ਪ੍ਰਵੀਂਦਰ ਸਿੰਘ ਜੀ ਕੀ ਗੱਲ ਕੀ ਹੋਈ ਭਾਈ ਸਾਰੀ ਕੱਟ ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਿਆ ਬੱਚੇ ਨਾਲ ਸੀਗੇ ਚੰਗੀ ਕਿਸਮਤ ਸੀ ਕਿ ਉਹ ਅਜੇ ਬੈਂਤ ਤੋਂ 2-4 ਮਿੰਟ ਪਹਿਲਾਂ ਗੱਡੀ ਬੜੀ ਸਪੀਡੋ ਚ ਆਈ ਆ ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ ਗੱਡੀ ਪਲਟੀ ਹੋਣ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ ਅਸੀਂ ਇੱਥੇ ਪਹੁੰਚੇ ਆ ਆ ਕੇ ਪਹੁੰਚ ਕੇ ਤੋਂ ਮੁੰਡੇ ਨੂੰ ਕੱਢਿਆ ਉਹਦੇ ਸਿਰ 'ਤੇ ਸੱਟ ਲੱਗੀ ਆ ਉਹਨੂੰ ਹੀ ਆਪ ਹੀ ਫ ਦੋ ਦੋਨੇ ਦੂਜੀ ਗੱਡੀ ਠੀਕ ਆ ਉਹ ਗੱਡੀ ਠੀਕ ਐ ਸੈ ਸਿੱਧੀ ਖੜੀ ਰਹੀ ਆ ਪਰ ਦੋਰ ਪਾਸੇ ਵੱਜ ਕੇ ਘੁਮ ਗਈ ਗੱਡੀ ਉਹ ਤੇ ਇਹਨਾਂ ਬਹੁਤ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਨੁਕਸਾਨ ਜਿਹੜਾ ਨਹੀਂ ਹੋਇਆ ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲ ਟੱਚ ਨਹੀਂ ਕੀਤੀ ਗੱਡੀ ਪਲਟੀ ਹੋ ਗਈ ਗੱਡੀ ਜੀ ਬਿਲਕੁਲ ਡੈਮੇਜ ਹੋ ਗਈ ਆ ਦੂਸਰੀ ਵੀ ਡੈਮੇਜ ਹੋ ਗਈ ਆ ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ ਉਹਦਾ ਵੀ ਬਚਾਅ ਹੋ ਗਿਆ ਵਾ ਕਿੰਨੇ ਨਹੀਂ ਗੱਡੀ ਦੇ ਵਿੱਚ ਕੱਲਾ ਸੀਗਾ ਕੱਲਾ ਸੀਗਾ ਉਹਨੂੰ ਪੁੱਛਿਆ ਵੀ ਹੋਇਆ ਕਿ ਉਹ ਉਹਦੇ ਕੰਨ ਮਤਾਵਕ ਗੱਡੀ ਤੇ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ ਉਹ ਨੀਂਦ ਹੋਂ ਕਰਕੇ ਜਿਹੜੇ ਹ ਇਹ ਆ ਸਾਡੀ ਵੀ ਆਡੀ ਗੱਡੀ ਆ ਉੱਥੇ ਅੰਦਰ ਐ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ ਤੇ ਪਿਛੋਂ ਇਹ ਗੱਡੀ ਬਹੁਤ ਹੀ ਸਪੀਡ 'ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆ ਸਾਡੀ ਗੱਡੀ ਦੋ ਚੱਕਰ ਖਾ ਕੇ ਡੇਗੀ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ ਇਹਨੇ ਪਿੱਛੋਂ ਏਡੀ ਜ਼ੋਰ ਦੀ ਵਜਈ ਆ ਆ ਗਿਆ ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਦੇ ਸੀ ਤੇ ਬਾਹਰ ਆ ਗਏ ਜਦੋਂ ਨਿਕਲੇ ਆ ਉਹਦੇ ਵੇਖਿਆ ਆ ਆ ਕੇ ਸਾਡੀ ਵੀ ਗੱਡੀ ਪਲਟੀ ਹੋ ਰੋਦੇ ਵੀ ਪਲਟੀ ਆ ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ ਉਹ ਓਵਰ ਸਪੀਡ ਓਵਰ ਸਪੀਡ ਬਹੁਤ ਜ਼ਿਆਦਾ ਓਵਰ ਸਪੀਡ 160 70 ਦੀ ਸਪੀਡ ਤੇ ਗੱਡੀ 180 ਦੀ ਸਪੀਡ ਤੇ ਗੱਡੀ ਹੋ ਗਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵਿੱਚ ਨਹੀਂ ਅਸੀਂ ਫੁੱਲ ਖਰੀਦ ਰਹੇ ਠੀਕ ਆ ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਪਾਈ ਇਹਦੇ ਤੋਂ ਥੋੜਾ ਲੇੜਾ ਦੱਸਣ ਮਤ ਪਤਾ ਲੱਗਾ ਵੀ ਜਿਹੜੀ ਆ ਗੱਡੀ ਜਿਹੜੀ ਐ ਜਿਲੰਦਰ ਸਾਹਿਬ ਤੋਂ ਬਟਾਲੇ ਨੂੰ ਜਾ ਰਹੀ ਉਹ ਗੱਡੀ ਜਿਹੜੀ ਉਹ ਟਖਲੋਤੀ ਉਹ ਨਰਸਰੀ ਚ ਫੁੱਲ ਖਰੀਦ ਰਹੀ ਸੀ ਤੇ ਜਿਹਨੂੰ ਇੱਕ ਜਾਂਦੇ ਦੀ ਝੋਕ ਲੱਗ ਗਈ ਆ ਇਹ ਥੋੜੇ ਉਹਦਾ ਸੱਟ ਲੱਗੀ ਇਹਦੇ ਕੋਈ ਦੱਸਣ ਦੇ ਹਲਾਤ ਨਹੀਂ ਉਸੇ ਲਈ ਇਹਨਾਂ ਨੂੰ ਹਸਪਤਾਲ ਲੈ ਗਿਆ ਜਿਹੜੇ ਜਿਹਨਾਂ ਦੀ ਗੱਡੀ ਸੀ ਉਹ ਦੂਜੀ ਇਹ ਪਿੱਛੋਂ ਵੱਜੀ ਗੱਡੀ ਉਹ ਇਹ ਇਹ ਹਜੇ ਉਹ ਖਰੋਤੀ ਦੇ ਵਿੱਚ ਮਾਰੀ ਆ ਆ ਦੋਹੇ ਪੱਟੀਆਂ ਦੋਵੇਂ ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹੀ ਸਿੱਧੀ ਕਰਾ ਕੇ ਤੇ ਚੌਕੀ ਘਲਾਤੀ ਅਰਸ਼ ਤੇ ਜਾਂ ਇਹਨਾਂ ਖਾਨੇ ਤੇ ਬਚਾ ਜੇ